ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕਿ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਆਪ ਜੀ ਨੂੰ ਪਤਾ ਵਾ ਕਿ ਇੱਕ ਏਜੰਟ ਆ ਜਿਹਨੇ ਜਸਪਾਲ ਜੀ, ਜਿਹੜਾ ਜਸਪਾਲ ਆ, ਉਹਦੇ ਨਾਲ ਪੈਸਿਆਂ ਦੀ ਠੱਗੀ ਮਾਰੀ ਹੈ ਤੇ ਉਸ ਸੰਬੰਧ ਦੇ ਵਿੱਚ 21 ਤਰੀਕ ਨੂੰ ਜਿਹੜਾ ਅਸੀਂ ਧਰਨਾ ਲਿਖਿਆ ਸੀ ਔਰ ਅੱਜ ਮਾਨਯੋਗ ਐਸਪੀ ਹਰਪਾਲ ਸਰ ਔਰ ਏਸੀਪੀ ਗਗਨਦੀਪ ਸਿੰਘ ਜੀ, ਅੱਜ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵਾ ਕਿ ਜਿਹੜਾ ਦੋਸ਼ੀ ਆ ਉਹ 'ਤੇ ਜਲਦ ਤੋਂ ਜਲਦ ਕਾਰਵਾਈ ਹੋ ਜਾਏਗੀ। ਤੇ ਅਸੀਂ ਅੱਜ ਜਿਹੜਾ 21 ਤਰੀਕ ਦਾ ਜਿਹੜਾ ਧਰਨਾ ਲਿਖਿਆ ਸੀ, ਆਪਾਂ ਇਸ ਨੂੰ ਅੱਜ ਪੋਸਟਪੋਨ ਕਰਨ ਜਾ ਰਹੇ ਹਾਂ। ਤੇ ਕਿਉਂਕਿ ਹਮੇਸ਼ਾ ਹੀ ਤੁਹਾਨੂੰ ਪਤਾ ਕਿ ਅਸੀਂ ਸਮਾਜ ਦੀ ਹਮੇਸ਼ਾ ਹੀ ਜਿਹਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੁੰਦੀ ਆ, ਅਸੀਂ ਆਪਣੇ ਪ੍ਰਸ਼ਾਸਨ ਦੇ ਅੱਗੇ ਰੱਖਦੇ ਆ ਔਰ ਪ੍ਰਸ਼ਾਸਨ ਨੂੰ ਇੱਕੋ ਬੇਨਤੀ ਕੀਤੀ ਜਾਂਦੀ ਆ ਕਿ ਇਹਨਾਂ ਨੂੰ ਇਹਨਾਂ ਪਰਿਵਾਰਾਂ ਦਾ ਹੱਕ ਦਿੱਤਾ ਜਾਵੇ। ਅੱਜ ਅਸੀਂ ਇਹਨਾਂ ਦੇ ਆਸ਼ਵਾਸਨ ਤੇ ਜਿਹੜੀ ਆ ਇਸ ਧਰਨੇ ਨੂੰ ਪੋਸਟਪੋਨ ਕੀਤਾ ਵਾ ਤੇ ਜੇ ਇਹਦੀ ਗਾਂਹ ਸੁਣਵਾਈ ਨਾ ਹੋਈ ਤੇ ਫਿਰ ਇਸੇ ਤਰ੍ਹਾਂ ਹੀ ਜਿਹੜੀ ਜੰਗ ਆ ਅੱਗੇ ਜਾਰੀ ਰਹੇਗੀ ਜੀ। ਅਸੀਂ ਤੇ ਲਗਾਤਾਰ ਪ੍ਰਸ਼ਾਸਨ ਨੂੰ ਜਦੋਂ ਪ੍ਰੂਫ ਵੀ ਦੇ ਦਿੰਦੇ ਆ ਸਭ ਕੁਝ, ਤੇ ਅਸੀਂ ਤੇ ਉਹਨਾਂ ਤੇ ਇੱਕ ਆਸ ਰੱਖਦੇ ਆ ਕਿ ਚਲੋ ਜਲਦ ਤੋਂ ਜਲਦ ਜਿਹੜਾ ਵਾ ਦੋਸ਼ੀ ਤੇ ਕਾਰਵਾਈ ਹੋ ਜਾਏਗੀ। ਮਗਰ ਅੱਜ ਇੱਕ ਹੋਰ ਵੀ ਇਸ ਪੁਲਿਸ ਪ੍ਰਸ਼ਾਸਨ ਦੇ ਉੱਤੇ ਗੱਲ ਆ ਕਿ ਲਗਾਤਾਰ ਜਿਹੜੀ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਕਿ ਪੰਜਾਬ ਪੁਲਿਸ ਦੀ ਜਿਹੜੀ ਨਫਰੀ ਆ ਦਿਨੋਂ ਦਿਨ ਘਟੀ ਜਾ ਰਹੀ ਆ, ਕਿਉਂ ਕਿ ਉਹਦੇ ਕਾਰਨ ਇੱਕ ਮੁਲਾਜ਼ਮ ਦੇ ਉੱਤੇ ਘੱਟ ਤੋਂ ਘੱਟ 10-10 ਬੋਝ ਪਾਏ ਹੋਏ ਇਹਨਾਂ ਨੇ। ਤੇ ਅਸੀਂ ਇਹ ਵੀ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ ਕਿ ਜਿਹੜੀ ਇਹਨਾਂ ਦੀ ਪੰਜਾਬ ਪੁਲਿਸ ਦੀ ਜਿਹੜੀ ਭਰਤੀ ਹੈ ਉਹ ਵੀ ਕੀਤੀ ਜਾਵੇ ਔਰ ਨਫਰੀ ਵਧਾਈ ਜਾਵੇ, ਕਿਉਂਕਿ ਜਦੋਂ ਪ੍ਰਸ਼ਾਸਨ ਦੇ ਉੱਤੇ ਇੱਕ ਬੰਦੇ ਦੇ ਉੱਤੇ 20-20 FIR ਦੇ ਜਾਂ ਉਹਨਾਂ ਦੀਆਂ ਦਰਖਾਸਤਾਂ ਦੇ ਉੱਤੇ ਵਜ਼ਨ ਪੈ ਜਾਂਦਾ ਵਾ, ਉਹ ਵਿਚਾਰਾ ਕੀ ਕਰੇਗਾ ਫਿਰ? ਅਸੀਂ ਇਸੇ ਕਰਕੇ ਬੇਨਤੀ ਵੀ ਕਰਦੇ ਆ ਕਿ ਜਿਹੜੀ ਨਫਰੀ ਆ ਪੰਜਾਬ ਪੁਲਿਸ ਦੀ ਉਹ ਵੀ ਵਧਾਈ ਜਾਵੇ, ਕਿਉਂ ਲਗਾਤਾਰ ਜਿਹੜੀਆਂ ਕੁਝ ਚੌਂਕੀਆਂ ਵੀ ਇਹੋ ਜਿਹੀਆਂ ਜਿਹੜੀਆਂ ਬਹਾਲ ਨਹੀਂ ਹੋਈਆਂ। ਅਸੀਂ ਇਹ ਵੀ ਕਹਿੰਦੇ ਆ ਕਿ ਚੌਂਕੀਆਂ ਵੀ ਬਹਾਲ ਕਰਕੇ ਔਰ ਗਰੀਬ ਲੋਕਾਂ ਦੀ ਜਿਹੜੀ ਮਦਦ ਹੈ ਉਹ ਵੱਧ ਤੋਂ ਵੱਧ ਕੀਤੀ ਜਾਵੇ ਜੀ। ਜੈ ਵਾਲਮੀਕੀ।
ਸਾਰੇ ਵੀਰਾਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Scheduled Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਆ। ਤੇ ਇਹ ਜਿਹੜਾ ਕਿ ਜਸਪਾਲ ਹੋਰਾਂ ਨੇ ਕਈ ਚਿਰਾਂ ਤੋਂ ਦਰਖਾਸਤਾਂ ਦਿੱਤੀਆਂ ਸੀ, ਇੱਕ ਏਜੰਟ ਹੈਗਾ ਸੀ ਉਹਦੇ ਖਿਲਾਫ, ਤੇ ਉਹ ਹੁਣ ਕਾਰਵਾਈ ਉੱਤੇ ਹੋ ਰਹੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਸਪੀ ਸਾਹਿਬ ਹਰਪਾਲ ਸਿੰਘ ਜੀ ਔਰ ਗਗਨਦੀਪ ਸਿੰਘ ਜੀ ਜਿਹੜੇ ਏਸੀਪੀ ਨੇ, ਇਹ ਬੜੇ ਵਧੀਆ ਅਫਸਰ ਨੇ, ਜਿਨ੍ਹਾਂ ਨੇ ਕਿ ਉਹਨਾਂ ਨੂੰ ਜਦੋਂ ਪਤਾ ਲੱਗਾ ਉਹਨਾਂ ਨੇ ਤੁਰੰਤ ਉੱਤੇ ਕਾਰਵਾਈ ਦਾ ਭਰੋਸਾ ਦਿੱਤਾ ਸਾਨੂੰ ਵੀ ਇਹਨਾਂ ਦੇ ਜਲਦੀ ਤੋਂ ਜਲਦੀ ਪਰਚਾ ਦਰਜ ਹੋਵੇਗਾ। ਤੇ ਇਹੋ ਜਿਹੇ ਅਫਸਰ ਹੋਣੇ ਚਾਹੀਦੇ ਆ। ਤੇ ਬਾਕੀ ਜਿਹੜੇ ਜਿਨ੍ਹਾਂ ਦਾ ਲੋਕਾਂ ਦਾ ਕੰਮ ਇਸ ਕਰਕੇ ਨਹੀਂ ਹੁੰਦਾ ਵੀ ਵਾਕਈ ਉਹਨਾਂ ਨੇ ਜਿਹੜੇ ਸਾਡੇ ਸੁਮਿਤ ਹੋਰਾਂ ਨੇ, ਕਾਲੀ ਹੋਰਾਂ ਨੇ ਕਿਹਾ ਵਾ ਵੀ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਨਫਰੀ ਉਹ ਬੜੀ ਘੱਟ ਹੈਗੀ ਆ। ਤੇ ਵਾਕਈ ਅਸੀਂ ਪੰਜਾਬ ਸਰਕਾਰ ਅੱਗੇ ਬੇਨਤੀ ਵੀ ਕਰਦੇ ਹਾਂ ਤੇ ਅਸੀਂ ਪੁਰਜੋਰ ਅਪੀਲ ਵੀ ਕਰਦੇ ਹਾਂ ਵੀ ਜਿਹੜੀ ਥਾਣੇ ਵਿੱਚ ਨਫਰੀ ਵਧਾਈ ਜਾਵੇ, ਕਿਉਂਕਿ ਹਰ ਹਰ ਕੋਈ ਅਫਸਰ ਦੇ ਉੱਪਰ 20 20 20 20 ਦਰਖਾਸਤਾਂ, 20 20 ਉਹਨਾਂ ਕੋਲ ਪਰਚੇ ਦਰਜ ਹੋਣ ਵਾਲੇ ਨੇ, ਉਹਨਾਂ ਕੋਲ ਟਾਈਮ ਨਹੀਂ ਹੁੰਦਾ। ਇਸ ਕਰਕੇ ਵੀ ਨਫਰੀ ਵਧਾ ਕੇ ਜਿਹੜਾ ਹਰ ਗਰੀਬ ਵਰਗ ਦਾ ਕੰਮ ਹੋਣਾ ਚਾਹੀਦਾ, ਕਿਉਂਕਿ ਜੇ ਗਰੀਬ ਵਰਗ ਦਾ ਕੰਮ ਹੋਏਗਾ ਤੇ ਕੋਈ ਵੀ ਧੱਕੇ ਨਹੀਂ ਖਾਏਗਾ। ਤੇ ਖਾਸ ਕਰਕੇ ਮੈਂ ਤੇ ਹਰਪਾਲ ਸਿੰਘ ਹੋਰਾਂ ਤੇ ਗਗਨਦੀਪ ਸਿੰਘ ਜਿਹੜੇ ACP ਸਾਹਿਬ ਨੇ, ਉਹ ਤੇ ਉਹਨਾਂ ਦੀ ਅਸੀਂ ਬੜਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ, ਜਿਹੜੇ ਜਸਪਾਲ ਉਹਨਾਂ ਨੇ ਜਿਨ੍ਹਾਂ ਨੂੰ ਪੈਸੇ ਦਿੱਤੇ ਏਜੰਟ ਨੂੰ, ਉਹ ਤੇ ਕਾਰਵਾਈ ਬਹੁਤ ਜਲਦੀ ਹੋ ਰਹੀ ਆ, ਉਹ ਤੇ ਬੜੀ ਜਲਦੀ ਪਰਚਾ ਦਰਜ ਹੋਵੇਗਾ। ਇੰਨਾ ਕੁਛ ਕਹਿੰਦਾ ਹੈ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਉਹਨਾਂ ਨੇ ਦੋ ਦੋ ਦਿਨ ਦਾ ਅਲਟੀਮੇਟ ਦਿੱਤਾ ਵਾ ਵੀ 2 ਦਿਨਾਂ ਦੇ ਵਿੱਚ ਵਿੱਚ ਪਰਚਾ ਦਰਜ ਹੋ ਜਾਏਗਾ। ਜੇ 2 ਦਿਨਾਂ ਦੇ ਵਿੱਚ ਪਰਚਾ ਨਹੀਂ ਦਰਜ ਹੋਏਗਾ ਤੇ ਫਿਰ ਇਹੀ ਸੰਘਰਸ਼ ਸਾਡਾ ਜਾਰੀ ਰਹੇਗਾ। ਇੰਨਾ ਕੁਛ ਕਹਿੰਦਾ ਹੈ, ਜੈ ਵਾਲਮੀਕੀ, ਹਰ ਹਰ।
ਇਹਨਾਂ ਦਾ ਧਰਨਾ ਸੀਗਾ ਕਿ ਇੱਕ ਨਾ ਟਰੈਵਲ ਏਜੰਟ ਜਿਹਨੇ ਠੱਗੀ ਮਾਰੀ ਸੀ, ਉਹਦੇ ਖਿਲਾਫ ਸੀਗਾ। ਉਹ ਦਰਖਾਸਤ ਉਹਨਾਂ ਦੀ ਸਾਡੇ ਥਾਣੇ ਸਦਰ ਦੇ ਅੰਦਰ ਦਿੱਤੀ ਗਈ ਸੀਗੀ। ਉਹ ACP ਸਾਹਿਬ ਨੂੰ ਮਿਲ ਕੇ ਆਏ ਆ ਪ੍ਰਧਾਨ ਜੀ, ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਲਦੀ ਇੱਕ ਦੋ ਦਿਨ ਦੇ ਵਿੱਚ ਵਿੱਚ ਉਹਨਾਂ ਦਾ ਜਿਹੜਾ ਵਾ ਉਹ ਮੁਕੱਦਮਾ ਦਰਜ ਕਰ ਦਿੱਤਾ ਜਾਏਗਾ ਤੇ ਦੋਸ਼ੀ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਜਾਊਗੀ।